ਲਓ ਜੀ ਬਾਈ, ਜੱਗੇ ਬੌਸ ਕੋਲੋਂ ਚੱਲੇ ਆ ਪਹਿਲਾਂ ਤਾਂ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਚੱਲ ਜੀ ਪੂਰੀ ਪੂਰੀ ਚੱਲ ਯਾਰ, ਕਿਆ ਹੋ ਗਿਆ ਤੈਨੂੰ?
ਨਾ ਉਹ ਮੇਰਾ ਡੰਗਰਾਂ ਦਾ ਔਖਾ, ਪਹਿਲਾਂ ਨਹੀਂ ਤਾਂ ਨਾ ਪਤਾ ਜੇ ਪਹਿਲਾਂ ਪਤਾ।
ਟਰਾਲੀ 'ਚ ਲੱਦ ਲੈ ਚੱਲਦੇ ਆ
ਆਹੋ, ਨਾਲੇ ਵੀ ਉੱਥੇ ਉਹ ਕੱਖ ਵੀ ਉਹੀ ਪਾਉਂਗੇ।
ਇਹਨਾਂ ਨੂੰ ਵੀ ਟਰਬੋ ਲਾ ਲੈਂਦੇ, ਆਪਣੇ ਆਪ ਦੁੱਧ ਦੇ ਦੇ ਕਰਨਾ। ਹਾਂ
ਦੋ ਦੋ ਚੂੜੀਆਂ ਚੜਾ ਲੈਣ ਇਹਨਾਂ ਦੀਆਂ।
ਹਾਂ ਬਾਈ
ਸਤਿ ਸ਼੍ਰੀ ਅਕਾਲ ਜੀ। ਲੈ ਬਈ ਜਾ ਰਹੇ ਆ ਬੰਦੇ, ਹੁਣ ਡੈਕ ਦੀ ਜ਼ਿੰਮੇਵਾਰੀ ਮੈਨੂੰ ਅਰਜ ਜੱਗੇ ਗਿਆਰਾਂ ਵਜੇ ਜਾਣਾ
ਜੱਗੇ ਗੱਲ ਸੁਣ ਲੈ, ਡੈਕਰ ਹੀ ਆਪਣਾ।
ਸਾਢੇ ਦਸ, ਤੂੰ ਅੱਧਾ ਘੰਟਾ ਲੇਟ ਨਾ ਕਰ, ਸਾਢੇ ਦਸ।
ਹੈ। ਹਾਂ, ਸਾਢੇ ਦਸ ਜਾਣਾ।
ਹਾਂ,
ਹਾਂ
ਸਪਰੇਅ ਲੈ ਚੱਕ ਲਈ ਕਾਲੀ ਆਪਣੀ।
ਕਾਲੀ ਸਵਰੇ ਨਹੀਂ ਹੈਗੀ, ਲਾਲ ਪਈ ਆ ਬਾਈ।
ਮੈਂ
ਜੱਗੇ ਹੈਗੀ ਐ।
ਨਾ ਰੇਸ ਦੇ ਪੈਡਲਾਂ ਨੂੰ ਕਰ ਸੀਸੀ ਦੇ ਦੇਣੀ ਆ।
ਇਹ ਰੇਸ ਦੇ ਨੋ ਯਾਰ ਹੱਥ ਕੀ ਫਤਿਹ ਉੱਪਰ ਨੂੰ ਤੁਸੀਂ ਮੈਨੂੰ ਐਂ ਦੱਸੋ,
ਨਹੀਂ ਨਹੀਂ
ਜੇ ਨਿਕਲ ਆਈ ਤੁਹਾਡੀ, ਜੇ ਨਿਕਲੇ
ਨਹੀਂ ਜੇ ਅੱਧ ਬੋਲ ਕਰਤਾ ਕਿੰਨਾ ਕੰਮ ਤਾਂ ਮੁੰਡੇ ਨੂੰ ਦੇ ਲਾ, ਕਹਿੰਦਾ ਵੀ ਮੈਂ ਤਿਆਰ ਹੋ ਕੇ ਆ ਗਿਆ ਘਰ ਨੂੰ।
ਜੇ ਨਿਕਲੇ ਆਈ ਤੁਹਾਡੀ ਸੀਸੀ ਫੜਾ ਦੇਣੀ ਪਈ ਆ।
ਮੇਰੀ ਗੱਲ ਸੁਣ ਲੈ, ਥੋੜੀ ਜਿਹੀ ਮੇਰੀ ਮੈਂ ਹੈਗੀ, ਥੋੜੀ ਜਿਹੀ ਤੂੰ ਤੇਰੀ ਪਾ।
ਅਸੀਂ ਕਿਆ ਕਰਨੇ
ਉਹ ਸੀਸੀ ਦੇ ਦੇਣੀ ਜੇ ਨਿਕਲੇ ਤੁਹਾਡੀ ਆ।
ਤੇਰਾ ਮਾਰ ਕੇ ਲਿਆਉਣੀ ਸੀ ਜੀ ਘਰ ਤਿਆਰ ਪੂਰੀ।
ਨਾ ਨਾ ਹੋਰ ਤਾਂ ਕਾਬਰ ਮਾਰਨੇ ਤਾਂ ਕਾਲੇ ਪੈਡਲ ਕਰਤੇ, ਮੈਨੂੰ ਪਤਾ ਨਹੀਂ ਯਾਰ, ਲਾਲ ਪਈਆ ਕਰ ਲੈ ਜਿਹਨੂੰ ਕਰਨੀ ਕਿਆ ਗੱਲ।
ਕਿਹੜਾ ਟਰੈਕਟਰ ਹੈ ਜੀ?
Johndeere ਚੁਰੰਜਾ ਪੰਜ।
ਚੁਰੰਜਾ ਪੰਜ ਵੀ ਹੈ ਨਹੀਂ ਗੱਲਬਾਤ ਹੈ ਜੀ, ਡਾਊਨ ਹੈ ਜੀ, ਡਾਊਨ ਚੱਲਦਾ।
ਨਹੀਂ, ਡਾਊਨ ਆ ਥੋੜਾ ਜਿਹਾ।
ਅੰਕਲ ਲੱਗੂ ਗਲੂਕੋਸ
ਗਲੂਕੋਜ਼ ਗਲੂਕੋਜ਼ ਇੱਕ ਜਗ੍ਹਾ ਲਵਾਇਆ ਤਾਂ ਰਾਸ ਨਹੀਂ ਆਇਆ।
ਹੁਣ ਤਕੜਾ ਲੱਗੂਗਾ।
ਹੁਣ ਗੱਲ ਕਰਕੇ ਆ,
ਗੱਲ
ਪਹਿਲਾਂ ਹੋਰ ਕੋਲ ਜਾਇਆ, ਹੁਣ ਜਾਣਾ ਸੱਜੀ ਕੋਲ।
ਪੁੱਛੀ ਅੰਕਲ ਕਿੱਥੇ ਲਵਾਇਆ ਤਾ ਗਲੂਕੋਜ਼?
ਕਿੱਥੇ ਲਵਾਇਆ ਤਾ ਜੀ?
ਨਾਗਰੇ ਤੇ ਲਵਾ ਦਾ।
ਬਣੀ ਨਹੀਂ ਗੱਲ ਹੈ ਜੀ
ਹਾਂ, ਦਲਵੀਰ ਨਾਗਰੇ ਤੇ।
ਪਹਿਲਾਂ ਨਾਲ ਵੀ ਕੰਮ ਖਰਾਬ ਹੋ ਗਿਆ, ਬਣਨੀ ਤਾਂ ਕਿਆ ਸੀ।
ਪੂਰੀ ਤੈਂ ਪਰ ਤੇਰੇ ਅੰਦਰ ਟਰਬੋ ਹੈਗੀ ਐ ਤਾਂ ਹੀ ਨਹੀਂ ਜਾਂਦਾ ਹੈਗਾ।
ਤਾਂ ਹੀ ਨਹੀਂ ਜਾਂਦਾ, ਇਹਦੇ ਕੋਲ ਹੈਗੀ ਪਹਿਲੇ।
ਨਹੀਂ ਟਰਬੋ ਬੇਸ਼ੱਕ ਆ, ਜੇ ਕਿਤੇ ਦੇਖੋ ਬੰਟੀ ਨੂੰ ਕਰਾਂਗੇ ਜਿੱਦ।
ਹਾਂ
ਦੋ ਟਰਬੋ ਲੱਗੀਆਂ, ਇੱਕ ਉਹ ਪਿੱਛੇ ਲੱਗੀ ਹੋਈ ਉਹਦੇ।
ਨਹੀਂ ਨਹੀਂ ਟਰਬੋ ਤਾਂ ਲੱਗੀ ਵੀ ਆ,
ਹਾਂ
ਆਲੇ ਖੜਾ ਫੇਰ ਨਹੀਂ ਤਾਂ ਬੰਦੇ
ਜਿਹੜੀ ਹੋਰ ਚੀਜ਼ ਬਣਨੀ ਆ ਉਹ ਤਾਂ ਬੱਲੇ ਕਰ।
ਹੂੰ
ਹਾਂ, ਆਹ ਟਰੈਕਟਰ ਜਿੱਦਾਂ ਵੇਚ ਗਿਆ ਉਹਨੂੰ ਵੀ ਕਰਾ ਲਿਆ ਉਹਨਾਂ ਲੋਟ।
ਪੂਰੀ ਗੱਲ ਆਏ ਐ ਜਿੱਕਣਾ Jagga boss ਹੈ ਵੀ ਉੱਥੇ ਇੱਕ ਵਾਰ ਜਾਏ ਤੇ ਵੀ ਟਰੈਕਟਰ ਇੰਨੇ ਖੜੇ ਐ ਵੀ ਉਹ ਨਹੀਂ ਮਿਲਦੀ ਹੈਗੀ ਸੀਟ।
ਹਾਂ,
ਆਹੋ,
ਹਾਂ ਜਾਣਾ ਪੈਣਾ, ਗੱਲ ਕਰਨੀ ਪੈਣੀ ਵੀ ਇੰਨੀ
ਜਾਣਾ ਪੈਣਾ।
ਜਿਹੜਾ ਪੂਰੀ ਕਹਿੰਦਾ ਵੀ ਇਹਦੇ ਨਾਲੋਂ ਵੱਧ ਤੇਲ ਥੋੜਾ ਜਿਹਾ ਖਾਂਦਾ, ਚਾਹੇ ਨੇ ਥੋੜਾ ਹੀ ਚੈੱਕ
ਤਰੀਕ ਨੂੰ ਛੱਡ ਜਾਣੇ।
ਉਹ ਆਜੋ।
ਹਾਂ ਤੇਲ ਵੱਧ ਖਾਂਦਾ ਪੂਰੀ।
ਕਰਿਆ, ਪਰ ਉਹ ਲੋਟ ਹੋ ਜਾਊਗਾ। ਤੇ ਹਾਂ ਥੋੜਾ ਜਿਹਾ ਵੱਧ ਖਾਊ।
ਹਾਂ
ਨਾ ਨਾ ਹੋ ਜਾਣਾ ਸੈੱਟ, ਲਾਏ ਤੇ ਪਤਾ ਲੱਗਣਾ, ਚਲਾਏ ਤੇ ਆਪਣਾ ਕਿ ਨਹੀਂ।
ਗਿਆਰਾਂ ਵਾਲਾ ਪਾ ਛੱਡ ਕੇ ਦੇਖ ਲਿਆ
ਹਾਂ, ਕਹਿ ਕੁਛ ਨਹੀਂ ਕਰਿਆ ਇਹਨੇ ਤਾਂ, ਇਹਨੇ ਤਾਂ ਉੱਕਣ ਹੀ ਖੜਾ ਉਹਦੇ। ਕੱਲ ਧੋਤਾ ਉਦਣ ਦਾ। ਹਾਂ,
ਤੋਤਾ ਤਾਂ ਹੀ ਚਮਕ ਜੀ ਆਈ ਹੈ।
ਕੱਲ ਧੋਤਾ ਇਹਨੇ।
ਹੂੰ ਸਰਜੀਤ ਬਾਈ ਸਾਡਾ ਬੰਦਾ ਕਹਿੰਦਾ ਤਾਂ ਇਹ ਦੇਖਿਆ ਨਹੀਂ ਹੈਗਾ, ਦੇਖ ਲਿਆ?
ਮੈਂ ਤਾਂ ਦੇਖਣਾ ਹਾਲੇ,
ਇਹਨੇ ਦੇਖਣਾ, ਇਹ ਲੰਘ ਚੱਲਿਆ ਤਾਂ ਹੁਣ ਫੇਰ
ਦੇਖਣਾ ਦੇਖ
ਮੈਂ ਤਾਂ ਆਇਆ ਹੀ ਨਹੀਂ ਜਿੱਦਾਂ ਹੀ ਅੱਜ ਆਇਆ।
ਆਪਣਾ ਫੜਾ ਆਹ ਬੈਟਰੀ ਚੱਲੀ
ਹਾਂ ਬਸ ਚੱਲਦੇ ਆ, ਦੇਖ ਲਾ ਤੂੰ ਟਰੈਕਟਰ ਬਾਈ ਜਿਹੜਾ ਕਿਆ ਦੇਖਣਾ ਹੈ।
ਟਰੈਕਟਰ ਜਮੇ ਨਵਾਂ ਹੈ।
ਹੂੰ ਪੂਰੀ ਕਿੰਨੇ ਘੰਟੇ ਲਾਏ
ਟਰੈਕਟਰ ਤਾਂ ਨਵਾਂ
ਹੈ ਕਾਦੇ ਵਾ ਧੋਣੇ ਤੋਂ ਧੋਣੇ ਪਲਾ ਗਿਆ ਡੇਢ ਘੰਟਾ।
ਟਰੈਕਟਰ? ਰੀਝ ਲਾਈ ਹੈ।
ਹਾਂ, ਵਿੱਚੇ ਮੈਂ ਵਿੱਚ ਉਹ ਛੋਟਾ ਜਿਹਾ ਲੱਗਿਆ ਹੋਇਆ ਤਾ, ਵਿੱਚੇ ਕੁੜੀ ਉਹ ਉੱਪਰ ਸਰਫ ਲੈ ਕੇ ਪਾਈਪਾਂ ਪਰ ਲੱਗੀ ਵੀ ਸੀ, ਥੱਲੇ ਜਾਣੇ ਚਿੰਬੜੇ ਹੋਏ ਤੇ।
ਹੂੰ
ਚਲ ਵਧੀਆ,
ਛਤਰੀ ਲਵਾ ਦੇ ਪੂਰੀ ਹੁਣ।
ਛਤਰੀ ਲਵਾਉਣੀ ਇਹਨੂੰ, ਛਤਰੀ ਪਹਿਲਾਂ ਇਹਨੂੰ ਵੱਢ ਫੜਈਆ ਕਰਨਾ ਪੈਣਾ।
ਛਤਰੀ ਤਾਂ ਹਜ਼ਾਰ ਰੁਪਏ
ਆਹਾ
ਹਾਂ ਹਾਂ, ਐਂਗਲਾਂ ਲਾਉਣੀਆਂ ਪੈਣੀਆਂ ਨਾ।
ਅੰਕਲ ਦੁਕਾਨ 'ਤੇ ਨੌ ਵਜੇ ਹੀ ਆਉਂਦਾ, ਆਪਾਂ ਨੇ ਨੌ ਵਜੇ ਪਹੁੰਚ ਜਾਣਾ ਐ ਟਾਈਮ ਗੱਲ। ਸਿੰਧੂ ਨੂੰ ਫੋਨ ਕਰਿਆ ਬਾਈ, ਸਿੰਧੂ ਤਿਆਰ ਹੋ ਰਿਹਾ।
ਸਿੰਧੂ ਬਾਈ ਅੜੇ ਹੋਏ ਕੰਮ 'ਚ ਜਿੱਥੇ ਮਰਜ਼ੀ ਠੋਕ ਦੇ, ਰਾਤ ਨੂੰ ਵੀ ਕਹਦੇ ਸਿੰਧੂ ਜਾਣਾ, ਜਦੇ ਰਜਾਈ ਚੱਕ ਕੇ ਗਏ ਲੈ।
ਪੰਜਾਹ ਦੇ ਛਤਰੀ ਲੱਗਣੀ ਆ, ਇਹ ਪੱਟ ਕੇ ਨਾ ਪੱਤੀ ਲਵਾਉਣੀ ਆ ਐਂਗਲ, ਇਹ ਸਪੋਰਟ ਇਹਨਾਂ ਦੀ ਸਪੋਰਟ ਨਹੀਂ ਹੈਗੀ।
ਕਿਆ ਚੀਜ਼ ਲਾਉਣੀ?
ਆਹ ਇਹ ਸਾਲਾ ਮਗਰਾਂਡ ਵੀ ਪੱਟੂ ਗੱਲ ਨੂੰ।
ਪੱਤੀ ਲਾਉਂਗਾ ਪੂਰੀ ਐ ਲੰਬੀ?
ਆਹ ਆ ਪੱਤੀ ਲੱਗਣੀ ਲੰਬੀ ਆ, ਸਾਰੀ ਵੱਢ ਦੇਣੀ ਥੱਲੇ ਦੇ ਆ।
ਠੀਕ ਹੈ।
ਵੱਢ ਕੇ ਤੇ ਥੱਲੇ ਐਂਗਲ ਲੱਗਣੀ ਹੈ, ਫੇਰ ਇਹਦੀ ਸਪੋਰਟ ਹੋ ਜਾਣੀ।
ਗੋਦੀ ਅੱਜ ਭੈਣ ਵੀ ਨਹੀਂ ਘਰਾਂ ਬੜੀ, ਨਹੀਂ ਉਹ ਸਾਂਭ ਲੈਂਦੀ ਆ।
ਅੰਕਲ ਲੱਦ ਲੈ ਪੂਰੀ ਨੂੰ।
ਉਹ ਨਹੀਂ, ਉਹ ਭੈਣ ਨਹੀਂ ਬੜੀ, ਜੇ ਕਿਤੇ ਉਹ ਹੁੰਦੀ ਪੂਰੀ ਸ਼ਾਮ ਤੇ ਵੇਲਾ ਧਾਰਾਂ ਵੀ ਕੱਢ ਦੇਣੀ ਤੂੰ ਨੇ।
ਚੱਲ ਯਾਰ, ਜਾਣਾ ਨਹੀਂ।
ਅੱਜ ਔਖਾ ਹੋ ਗਿਆ।
ਚੱਲ ਨਾ ਆ ਤਿੰਨ
ਇਹਨੂੰ ਅਗਲੇ Jatt ਲੱਗੂ।
ਇਹਨੂੰ ਸਵਾਦ ਨਹੀਂ ਪਿਆ, ਇਹ ਗਿਆ ਨਹੀਂ
ਵੇਲੇ ਖੜੇ ਆ
ਉਹ ਇਹਨੂੰ ਲੈ ਜਾਣਾ ਆਪਾਂ ਖੜ ਦੋ ਦਿਨ,
ਕਦੇ।
ਹਾਂ ਹਾਂ,
ਟਰੈਕਟਰ ਵੀ ਜਾਣੇ ਉਦਣ ਲੈ ਕੇ ਜਾਉਂਗੇ।
ਨਹੀਂ, ਇਹਨੂੰ ਸਵਾਦ ਨਹੀਂ ਪਿਆ, ਇਹ ਗਿਆ ਨਹੀਂ ਕਦੇ।
ਉਦਣ ਨੂੰ ਪਾ ਦੂੰਗੇ।
ਪੂਰੀ ਜਾਇਆ ਕਦੇ ਉੱਥੇ?
ਕਿਤੇ ਨਹੀਂ ਨਹੀਂ
ਉਦਣ ਨੂੰ ਚੱਲੂਗੇ, ਟਰੈਕਟਰ ਛੱਡਣ ਜਾਣਾ ਉਦਣ ਨੂੰ ਚੱਲੂਗੇ।
ਹਾਂ
ਟਰੈਕਟਰ ਵੀ ਦੇਖ ਲੂੰਗਾ, ਟਰੈਕਟਰ
ਆ ਜਾਓ ਜੀ, ਆ ਜਾਓ।
ਦੇਖ ਲੂੰਗੇ, ਨਹੀਂ ਜਾਣਾ ਉਦਣ ਨੂੰ।
ਚੱਲ। ਲਓ ਜੀ ਬਾਈ, ਜੱਗੇ ਬੌਸ ਕੰਨੀ ਨੂੰ ਚਾਲੇ ਪਾਏ ਪਏ ਆ। ਮਨ ਲੱਗਦਾ ਵੀ ਰੱਬ ਨੇ ਦੜਾ ਦੜ ਹੋ ਜੂਗੀ ਅੰਕਲ।
ਹਾਂਜੀ ਹਾਂਜੀ।
ਇਹਨੂੰ ਇੰਨਾ ਬਦਲਦਾ ਨਹੀਂ ਦੇਖਿਆ।
ਸਤਿ ਸ਼੍ਰੀ ਅਕਾਲ ਜੀ।
ਉਹ ਲੈ ਇੱਕ ਬੰਦਾ ਹੋਰ ਆ ਗਿਆ।
ਹੋਰ ਜੀ?
ਕਿਵੇਂ ਆ?
ਵਧੀਆ ਵਧੀਆ।
ਤੇ ਸਿੰਧੂ ਬਾਈ ਤੇਰੇ ਕੰਨੀ ਵਧਾਈਆਂ ਹੋ ਗਈਆਂ, ਜੇਸੀਬੀ ਲਿਆਇਆ ਮੁੰਡਾ, ਜੇਸੀਬੀ ਲਿਆਇਆ ਜੀ ਨਾ।
ਹਾਂਜੀ ਹਾਂਜੀ, ਤੁਹਾਨੂੰ ਵੀ ਹਾਂਜੀ।
ਹੋਰ ਵੀਰ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਠੀਕ ਹੈ ਜੀ।
ਠੀਕ ਠਾਕ ਆ, ਵਧੀਆ।
ਤੇ ਬਾਈ ਵੀਰ ਨੇ ਗੱਡੀ ਖਿੱਚੀ ਵੀ ਆ, ਪਰ ਰੱਬ ਥੋੜੇ ਜਿਹੇ ਡਰਾਬੇ ਦਿੰਦਾ ਏ, ਪਰ ਗੱਡੀ ਮੈਂ ਕੋਈ ਚੱਕਰ ਨਹੀਂ ਹੈਗਾ ਜੀ। ਜੇ ਕਿਤੇ ਅਸੀਂ ਟਰੈਕਟਰ 'ਤੇ ਹੁੰਦੇ, ਟਰੈਕਟਰ 'ਤੇ ਭੇਜੀ ਜਾਂਦਾ ਬੰਦਾ।
ਟਰੈਕਟਰ ਨਹੀਂ,
ਗੱਡੀ 'ਤੇ ਲੱਗਦੇ ਤਿੰਨ ਘੰਟੇ ਜੀ, ਟਰੈਕਟਰ 'ਤੇ ਦਿਹਾੜੀ ਫੁੱਟ ਜਾਂਦੀ ਹੈ ਪੂਰੀ ਦਿਹਾੜੀ।
ਪੂਰੀ।
ਬਾਕੀ ਬਾਈ ਰੋਡ ਬਹੁਤ ਵਧੀਆ ਏ।
ਉਹ ਅਜੇ ਤਾਂ
ਬਾਕੀ ਗੱਡੀ ਗੱਲਬਾਤ ਹੈਗੀ ਆ ਬਾਈ, ਸਿਆਲੇ ਬਣਾਏ ਬਾਈ ਸਿੰਧੂ ਏਸੀ ਨੇ ਹੈ।
ਅਜੇ ਤਾਂ ਉਹਨੇ ਜੇ ਟਰੈਕਟਰ ਛੱਡ ਕੇ ਆਉਣੇ ਆ, ਹੁਣ ਮੌਜ ਆ।
ਉਹ ਤਾਂ ਹੈ।
ਹਾਂਜੀ
ਸਿਆਲ ਵਿੱਚ ਤਾਂ ਤੁਹਾਨੂੰ ਪਤਾ ਹੀ ਆ ਕਿਆ ਹਾਲ ਹੁੰਦਾ।
ਮੈਂ ਕਹਿੰਦਾ ਆਪਣੇ ਉਦਣ ਵੀ ਮੈਂ ਜਦ ਜਾਂਦੀ ਵਾਰ ਜੱਗੇ ਬੌਸ ਕੋਲ ਨੂੰ ਗਿਆ ਤਾਂ ਉਹਦਾ ਵੀ ਜੱਗੇ ਬੌਸ ਕੋਲ ਨੂੰ ਚੱਲੇ।
ਹਾਂ ਅੱਛਾ, ਜੇ ਬਾਹਰ ਨੂੰ ਗਿਆ ਤਾਂ ਤੂੰ ਗੱਡੀ ਨੂੰ ਦੱਸ ਵੀ ਏਸੀ 'ਚ ਗੱਲਬਾਤ ਹੈ।
ਹੋਰ ਬਾਹਰ ਨੂੰ ਗਿਆ ਤਾਂ ਏਸੀ ਦਾ ਗੱਲਬਾਤ ਹੈ।
ਹਾਂਜੀ ਜੱਗੇ ਬੌਸ ਕੋਲੋਂ ਬਾਈ ਸਿੰਧੂ ਜਾਂ ਬਾਹਰ ਨੂੰ ਗਿਆ ਤਾਂ ਉਹਦੇ ਪਹਿਲਾਂ ਜਾ ਕੇ ਆਇਆ, ਹੁਣ ਬਾਹਰ ਤੇ ਆ ਗਿਆ। ਬਾਹਰੇ ਬਿਮਾਰ ਮੂਰ ਹੋ ਗਿਆ ਤਾਂ ਬਾਈ ਤਾਂ ਕਰਕੇ ਆ ਗਿਆ। ਫਿਰ ਇਹਨੇ ਉਰੀ ਮਸ਼ੀਨ ਲੈ ਲਈ, ਕਹਿੰਦਾ ਉਰੀ ਕੰਮ ਵਧੀਆ ਚੱਲਣਾ ਏ। ਤਿੰਨ ਘੰਟੇ ਲੱਗਣੇ ਅੰਕਲ ਆਪਣੇ, ਹਲੇ ਜਲੰਧਰ ਨਹੀਂ ਆਏ ਜਿੱਥੇ ਆਪਣੇ ਕੱਟ ਮੁੜਨਾ ਮੇਨ।
ਚਲੋ
ਮਨ ਤਾਂ ਲੱਗਦਾ ਵੀ ਜੱਗੇ ਬੌਸ ਕੰਨੀ ਨੂੰ ਕਿਰਪਾ ਹੋ ਜਾਣੀ।
ਉਹ ਗਿਆ ਪਤਾ ਰਸਤੇ ਤੇ
ਖਬਰੇ ਉਧਰ ਪੈ ਲਿਆ
ਇਹ ਵੀ ਪਤਾ ਨਹੀਂ ਪੈ ਲਿਆ ਹੋਵੇ।
ਬਹੁਤ ਵਰਖਾ ਹੋਊਗੀ ਉੱਧਰ, ਉੱਧਰ ਵਰਖਾ ਬਹੁਤ ਹੋ।
ਭਾਈ, ਆਪਣੇ ਕਹਿੰਦੀ ਨਦੀ ਤਾਂ ਨੀ ਟੁੱਟੂਗੀ ਜੀ।
ਉਹ ਤੂੰ ਬੀਕਣੀਆਂ ਪੈ ਜਾਂਦੇ ਦਸ, ਹਾਂ ਨਦੀ ਨੂੰ ਪੈ ਗਿਆ ਪਹਿਲੇ ਗੰਨਾ ਸੁੱਕ ਗਿਆ।
ਲਓ ਜੀ ਬਾਈ, ਰੱਬ ਮਿਹਰਬਾਨ ਹੋਏ ਗਿਆ, ਮੂਹਰੇ ਕੁਛ ਵੀ ਨਹੀਂ ਦਿਖਦਾ। ਤੇ ਪਿੰਡ ਫੋਨ ਕਰਿਆ ਤਾਂ ਕਹਿੰਦੇ ਇੱਧਰ ਨੂੰ ਭੇਜ ਦਿਓ, ਇੱਧਰ ਜਮਾ ਵੀ ਨਹੀਂ ਹੈਗਾ। ਹਾਂ ਅੰਕਲ ਪਾ ਟੋਚਨ ਫਿਰ ਗੱਡੀ ਮੋੜ ਲੈਂਦੇ ਆ।
ਹਾਂਜੀ, ਹੋਰ ਉਰੇ ਦਾ ਬਹੁਤ ਸੋਹਣਾ ਪੈ ਗਿਆ ਯਾਰ।
ਨਾ ਨਾ ਟੋਚਨ ਪਾ ਗੱਡੀ ਮੋੜ ਲੈਂਦੇ, ਮੀਂਹ ਲੈ ਚੱਲਦੇ ਪਿੰਡ ਚਲੇ ਜਾਣਾ।
ਨਹੀਂ ਨਹੀਂ, ਚਲੇ ਜਾਣਾ, ਚਲੇ ਜਾਣਾ, ਚਲੇ ਜਾਣਾ।
ਚੱਲੇ ਜਾਣਾ, ਟੈਨਸ਼ਨ ਨਾ ਲੈ, ਜਾਵਾਂਗੇ।
ਜਾਊਂਗਾ ਹੈ ਪੂਰਾ ਬਾਈ, ਜਿਹਨੂੰ ਕਹਿੰਦੇ ਆ ਵੀ ਚੰਗਾ ਮੀਂਹ ਹੈ।
ਹੋਰ ਤਾਂ ਕੁਝ ਨਹੀਂ ਹੁਣ ਏਰੀਆ ਨੂੰ ਛੋਟੀ ਛਾਟੀ ਜੀ ਕਰਕੇ
ਆ ਗੱਡੀ ਦਾ ਵਾਈਪਰ ਬਾਈ ਫੁੱਲ ਪਰ ਚੱਲਦਾ ਦੇਖੋ, ਫੇਰ ਵੀ ਬਹੁਤ ਘੱਟ ਦਿਖਦਾ ਬਾਈ। ਜਿਹੜੀਆਂ ਕੁਦਰਤੀ ਚੀਜ਼ਾਂ ਐ, ਦਰਖਤ ਬੂਟੇ ਜਿੱਕਣਾ ਇਹ ਜਿਹੜਾ ਇਹਨਾਂ ਨੂੰ ਮੀਂਹ ਮਿਲ ਗਿਆ ਨਾ ਜੀ, ਇਹਨਾਂ ਨੇ ਹੁਣ ਖੁੱਲਣਾ ਦੇਖਿਓ
ਤੂੰ ਆ ਜਾ।
ਠੀਕ ਹੈ।
ਕਿਵੇਂ ਆ।
ਇਹ ਦੂਆ ਕੈਬਨ ਵਾਲਾ ਤੇਰਾ ਮਟਵਾ ਹੈ।
ਲਓ ਜੀ ਬਾਈ, ਅੱਧਾ ਸਫ਼ਰ ਵੱਢਿਆ ਏ, ਅੱਧਾ ਰਹਿ ਗਿਆ। ਅੰਕਲ, ਆਹ ਚੌਂਕ ਹੋ ਜਾਂਦਾ ਬਾਈ ਕਈ ਵਾਰ।
ਹਾਂਜੀ। ਬਈ ਅਮਨੇ ਤੁਹਾਨੂੰ ਇਹ ਪਤਾ, ਮੈਨੂੰ ਇਹ ਰਾਹ ਬਾਰੇ ਨਹੀਂ ਪਤਾ ਹੈਗਾ।
ਇਹ ਬਾਈ ਪਠਾਨਕੋਟ ਵਾਲਾ ਪੈਂਦਾ ਜੀ।
ਚੰਗੇ ਚੰਗੇ ਚੌਂਕ ਹੋ ਜਾਂਦੇ ਇਹ।
ਹਾਂਜੀ ਹਾਂਜੀ ਪਠਾਨਕੋਟ।
ਬਸ ਵੀਰ ਨੂੰ ਵੀ ਪਤਾ ਏ। ਵੈਸੇ ਬਹੁਤ ਵਾਰ ਸਾਤੇ ਬਾਈ ਖੋ ਗਿਆ, ਟਰੈਕਟਰ ਤੋਂ ਵੀ ਖੋ ਜਾਂਦਾ ਇਹ ਚੌਂਕ, ਕਿਉਂਕਿ ਪੁਲ ਇੱਕੇ ਜਿਹੇ ਆਉਂਦੇ ਸਾਰੇ,
ਇਹ ਟਰੈਕਟਰ ਨੂੰ ਖੋ ਜਾਂਦੇ ਨਾ ਤੇ।
ਇੱਕੋ ਜੀ
ਤੇ ਭੇਤ ਨਹੀਂ ਪੈਂਦਾ ਹੈਗਾ। ਅੱਜ ਸਾਨੂੰ ਮਿਲ ਗਿਆ ਬਾਈ, ਇਹ ਲੱਭ ਗਿਆ।
ਇਹ ਬੰਤਾ ਸੀ ਚੌਂਕ ਹੈ।
ਹਾਂ, ਸ਼ਹੀਦ ਬੰਤਾ ਸਿੰਘ ਸੰਗਵਾਲ ਚੌਂਕ ਹੈ।
ਵਾਹਿਗੁਰੂ।
ਆਏ ਬਾਈ ਬੰਤਾ ਸਿੰਘ।
ਬੰਤਾ ਸੀ ਚੌਂਕ ਚ ਨਹੀਂ ਇੱਥੇ ਖੜ ਕੇ।
ਇੱਥੇ ਦੇ ਟਾਂਡੇ ਨੂੰ ਸਿੱਧਾ ਬਾਈ, ਟਾਂਡੇ ਦੇ ਲਾਗ ਨੂੰ ਮੋੜ ਕੇ ਚੱਲ ਪਏ ਜੱਗੇ ਬੌਸ ਕੋਲ। ਮੀਂਹ ਪੈ ਲਿਆ ਭਾਈ ਉਰੇ ਵੀ, ਧਰਤੀ ਗਿੱਲੀ ਪਈ ਹੈ ਨਾ।
ਅਮਨੇ ਉਦਾਂ ਨਹੀਂ ਵੀ ਸਾਰੇ punjab 'ਚ ਪੈ ਗਿਆ, ਤੱਗੀਆਂ ਤੱਗੀਆਂ 'ਚ।
ਹਾਂ, ਆਪਾਂ ਨੂੰ ਵੀ ਅੰਕਲ ਰਸਤੇ ਟੋਟੇ ਜਿਹੇ ਮਿਲੇ ਆ, ਕਿਤੇ ਪੈ ਗਿਆ ਕਿਤੇ ਨਹੀਂ ਪਿਆ, ਉਹ ਕੰਮ ਹੈ।
ਹੂੰ ਕਿਤੇ। ਹਾਂ ਹਾਂ ਹਾਂ, ਆਹ ਪਾਣੀ ਸੋਹਣਾ ਖੜ ਪੁਲ।
ਪਰ ਆਏ ਅੰਕਲ, ਜੇ ਸਾਰੇ punjab 'ਚ ਪੈ ਗਿਆ ਫਿਰ ਡੁੱਬ ਵੀ ਜਾਣਾ।
ਉਹ ਨਹੀਂ ਡੁੱਬਦਾ ਨਹੀਂ ਹੈਗਾ ਯਾਰ, ਉਹ ਨਹੀਂ ਡੁੱਬ।
ਨਹੀਂ ਨਹੀਂ ਗਿਆ ਫਿਰ ਕੰਮ ਖਰਾਬ ਹੋ ਜਾਊਗਾ, ਤਾਂ ਹੀ ਰੱਬ ਬਦਲ ਬਦਲ ਕੇ ਮੀਂਹ ਪਾਉਂਦਾ ਏ।
ਉਹ ਮੀਂਹ ਐਤਕੀ ਕਿਤੇ ਵੀ ਨਹੀਂ ਪਾਏ।
ਪਹੁੰਚ ਗਏ ਬਾਈ ਟਾਂਡੇ, ਉਹ ਪੁਲ ਤੇ ਐਨ ਹੋ ਜਾਣਾ ਜੀ ਬਸ।
ਨਾਲੇ ਆਏ ਵੀ ਰਾਤ ਨੂੰ।
ਉਹਦਾ ਨਾ ਬਾਬੇ ਜੇਕਰ ਸੋਸ਼ਲ ਮੀਡੀਆ ਜ਼ਮਾਨਾ ਤੇਰਾ ਤੀਹ ਹਜ਼ਾਰ ਤੈਨੂੰ ਦੇ ਦਿੰਦੇ ਵਧੀਆ ਰਹਿੰਦਾ।
ਕਿਹਨੂੰ ਤੈਨੂੰ ਰੋਡ ਜ਼ਿਆਦਾ? ਹਾਂ, ਕਿਹਨੂੰ ਕੱਲਾ ਆ ਜਾਊਗਾ? ਹਾਂ, ਸਿੰਧੂ ਕਹਿੰਦਾ ਕੱਲਾ ਆ ਜਾਊਗਾ, ਰੋਡ ਜ਼ਿਆਦਾ ਬਾਈ।
ਉਹ ਤੈਨੂੰ ਗੱਲ ਪਤਾ ਵੀ ਹੈਗਾ, ਹੁਣ ਵੀਡੀਓ 'ਚ ਨਾਂ ਲੱਤਾ ਵਾ ਨਾ।
ਵਾਹਿਗੁਰੂ। ਲਓ ਜੀ ਬਾਈ, ਬਿਆਸ ਦਰਿਆ ਪਰ ਪਹੁੰਚ ਗਏ। ਸਿੰਧੂ ਕਿੰਨੇ ਘੰਟੇ ਦਾ ਸਫ਼ਰ? ਪੂਰੇ ਪਾਣੀ ਚੱਲਦਾ ਇਹ ਚ ਤਾਂ,
ਦੋ ਇੱਕ ਮਿੰਟ ਰਹਿ ਗਏ।
ਕਿੱਥੇ
ਲੈ ਪੂਰਾ ਚੱਲਦਾ ਪਾਣੀ। ਦੇਖਤਾ ਅੰਕਲ,
ਉਹ ਬਈ ਇਹ ਤਾਂ ਹੱਦ ਹੋ ਗਈ, ਤਾਂ ਪੂਰਾ ਦਰਿਆ ਹੈ।
ਇਹਦਾ ਸੁੱਕਾ ਹੁੰਦਾ ਤਾਂ।
ਸਿੰਧੂ ਦੇਖਤਾ ਸਹੀ ਯਾਰ, ਸੁੱਕਾ। ਮੈਂ ਪਹਿਲੀ ਕਿਹੜਾ ਪਾਣੀ ਦੇਖਿਆ ਚਾਰ ਪੰਜ ਵਾਰ ਹਾਲੇ।
ਹਾਂ, ਹੁਣ ਫਿਰ ਬਰਸਾਤ ਦਾ ਟਾਈਮ
ਬਿਆਸ ਦਰਿਆ 'ਚ ਬਾਈ ਪਾਣੀ ਚੱਲਦਾ ਪੂਰੇ ਪੂਰਾ, ਮੀਂਹ ਪੈਂਦਾ ਹੈ।
ਨਹੀਂ ਪੈਂਦਾ, ਪਾਣੀ ਤਾਂ ਹੀ ਆਉਂਦਾ ਹੋਣਾ ਵਾ।
ਹਾਂ ਹਾਂ,
ਇਹ ਦਰਿਆ ਦਾ ਸੁੱਕਾ ਜਿੰਨੀ ਵਾਰ ਆਏ ਆਪਾਂ ਸੁੱਕਾ ਦੇਖਿਆ।
ਜਮਾ ਹੀ ਸੁੱਕਾ
ਪਾਣੀ ਆ ਗਿਆ ਭਾਈ ਐਤਕੀ।
ਹੈ ਵੀ ਕਾਫੀ।
ਹੈ ਲੰਬਾਈ ਤਾਂ ਬਹੁਤ ਆ ਆਪਣੇ ਹੈੱਡ ਵਾਲੇ ਪੁਲ ਮੰਗਣ।
ਹਾਂ ਹਾਂ, ਉਹ ਤਾਂ ਛੋਟਾ, ਇਹ ਉਹਦੇ ਨਾਲੋਂ ਬੜਾ।
ਜੀ ਬਾਈ ਪਹੁੰਚ ਗਏ ਜੱਗੇ ਬੌਸ ਦੇ ਪਿੰਡ, ਦੁਕਾਨ ਦੇ ਲਾਗੇ, ਪਿੰਡ ਭਗਤੂਪੁਰਾ ਪ੍ਰਧਾਨਵਾਲ।
ਮੀਂਹ ਆ ਇੱਧਰ ਵੀ ਪੈ ਲਿਆ ਬਾਈ, ਆਹ ਸਾਈਡ ਵੀ ਮੀਂਹ ਪੈ ਲਿਆ।
ਆਮਨੇ ਜਿੱਥੇ ਮਹਾ ਟਰੈਕਟਰਾਂ 'ਚ ਅੱਗ ਫਿੱਟ ਹੁੰਦੀ ਆ, ਉਹ ਪਿੰਡ ਪਹੁੰਚ ਗਏ।
ਹਾਂ ਜੀ, ਉੱਥੇ ਪਹੁੰਚ ਗਏ ਜੀ। ਆਹੀ ਆ ਵੀਰੇ,
ਆਹੀ ਅਗਲਾ।
ਅਗਲਾ ਅਗਲਾ ਉਹ ਸਾਹਮਣੇ ਜਿੱਥੇ ਆਹੀ ਆਹੀ ਆ ਬੰਦ ਦੁਕਾਨ।
ਆਹੀ ਨਾਲ।
ਅੱਜ ਕਾਤੇ?
ਅੱਜ ਮੈਂ ਤੁਹਾਨੂੰ ਕਿਹਾ ਨਹੀਂ ਵੀ ਭਾਈ ਲੇਟ ਹੀ ਆਉਂਦੇ, ਫੋਨ ਕਰਨਾ ਪੈਣਾ।
ਉਹ ਨਹੀਂ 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 ਯਾਰ, ਗੱਲ ਦੇਖ ਤਾਂ ਫੋਨ ਕਰਕੇ।
ਪਿੰਡ ਚੱਲੀਏ? ਨਹੀਂ ਬਾਈ, ਕਿਲੋਮੀਟਰ ਤੋਂ ਪਿੰਡ ਹੈ।
ਚੱਲ ਚੱਲ ਉੱਥੇ ਚੱਲ। ਉਹ ਚੱਲ ਯਾਰ, ਉਰੇ ਕੀ ਕਰਨਾ ਤੂੰ, ਚੱਲ
ਕਿਤੇ ਵਰਕਸ਼ਾਪ ਜਾ ਕੇ ਵਾਲੀ ਸਾਈਡ ਹੀ ਨਾ ਲੈ ਗਏ ਹੋਵੇ ਹੈ ਜਿੰਦੂ।
ਯਾਰ।
ਆਹੋ, ਇਹ ਵੀ ਨਹੀਂ ਪਤਾ।
ਇਹ ਕਿਆ, ਇਹ ਤਾਂ ਹੋ ਹੀ ਨਹੀਂ ਸਕਦੀ ਇਹ ਗੱਲ।
ਨਹੀਂ, ਮੀਂਹ ਕਿਣੀ ਕਰਕੇ ਬਾਈ ਲੇਟ ਹੋ ਜਾਂਦਾ।
ਉਹ ਨਹੀਂ ਯਾਰ, ਕਿੰਨਾ ਕੁ ਟਾਈਮ ਹੋ ਗਿਆ?
ਟਾਈਮ ਦਸ ਵਜੇ ਆ। ਲਓ ਜੀ ਬਾਈ, ਬਾਈ ਦੁਕਾਨ ਪਰ ਹੈ ਨਹੀਂ ਤਾਂ ਪਿੰਡ ਆਉਣਾ ਪਿਆ ਫਿਰ। ਆ ਵਰਕਸ਼ਾਪ ਆ ਸਾਹਮਣੇ,
ਉਹ ਮੁੰਡਾ
ਚੱਲ ਘਰ ਨੂੰ ਚੱਲ ਬਾਈ, ਇੱਧਰ ਨੂੰ ਪਤਾ ਕਰਕੇ ਚੱਲਦੇ ਆ।
ਇਹ ਬਣ।
ਅਮਨੇ ਦੱਸੋ ਘਰ ਕਿੱਧਰ ਨੂੰ, ਇੱਧਰ ਨੂੰ
ਗਾਂ ਹੱਥ ਦੇ ਮੁੜਨਾ।
ਚਲੋ ਜੀ ਚਲੋ, ਛਿੰਦੂ ਛਿੰਦੂ ਨੂੰ ਸਭ ਪਤਾ ਹੈ।
ਪਤਾ ਤੈਨੂੰ? ਤੈਨੂੰ ਸਿੱਧੂ ਤੂੰ ਘਰ ਆਇਆ ਪਤਾ?
ਇੱਥੇ ਨੂੰ ਮੁੜਨਾ ਜੀ।
ਉਹ ਹੱਥਾਂ ਜੀ।
ਆ ਛਿੰਦੂ ਕਿੱਥੇ ਖੰਬੇ ਕੋਲ ਨੂੰ ਆ?
ਹਾਂ, ਖੱਬੇ ਕੋਲ ਨੂੰ ਮੁੜਨਾ। ਮੈਂ ਗਲੀ ਨੂੰ ਬਾਹਰ। ਫਿਰ ਗੱਡੀ ਜਾਂਦੀ ਆ।
ਹਾਂਜੀ ਹਾਂ, ਟਰੈਕਟਰ ਟਰੈਕਟਰ।
ਹਾਂਜੀ ਹਾਂਜੀ ਹਾਂਜੀ।
ਕਹਿੰਦੇ ਬਾਈ ਅੱਜ ਘਰੇ ਫੜਨੇ ਜਾ ਕੇ।
ਬਾਈਕ ਤੱਕ ਹੋ ਗਿਆ ਹੋਇਆ।
ਲਓ ਜੀ ਬਾਈ, ਬਾਈ ਘਰ ਵੀ ਨਹੀਂ ਮਿਲਿਆ, ਕਹਿੰਦੇ ਵੀ ਥੋੜੇ ਢਿੱਲੇ ਮਿੱਸੇ ਆ।
ਝੋਟਾ ਭਰਾਇਆ ਲੱਗ ਰਿਹਾ।
ਉਦਾਨ ਵਾਲ ਗਏ ਫਿਰ ਬਾਈ ਦੂਈ ਲੈਣ ਦੇਖਦੇ ਹੁਣ ਉਧਰਲੀ ਸਾਈਡ। ਹਾਂ ਛਿੰਦੂ,
ਇਹਦਾ ਆ ਵੀ ਝੋਟਾ ਜਿਹਾ।
ਦਵਾਈ ਲੈਣ ਗਏ ਵਿਧਾਨ ਵਾਲ।
ਮਿਲੇ ਨਹੀਂ ਹੈ।
ਹਾਂਜੀ।
ਚਲੋ ਦੇਖਦੇ ਭਾਈ ਹੁਣ। ਤਾਂ ਹੀ ਦੁਕਾਨ ਬੰਦ ਰਹੀ ਸੀ ਵੀ ਕੋਈ ਚੱਕਰ ਤਾਂ ਵੀ।
ਹਾਂ, ਕਦੇ ਵੀ ਨਹੀਂ ਦੁਕਾਨ ਬੰਦ ਹੋਈ ਨਹੀਂ ਤਾਂ।
ਹੂੰ ਤਾਂ ਇੱਕ ਬਾਈ ਮਿਲਿਆ, ਬਾਈ ਕਹਿੰਦਾ ਹੁਣ ਤੁਹਾਨੂੰ ਮੈਂ ਸਿਰੇ ਹੀ ਛੱਡ ਕੇ ਆਉਂਗਾ। ਲਓ ਜੀ ਬਾਈ ਪਹੁੰਚ ਗਏ ਕਹਿੰਦੇ ਵਰਕਸ਼ਾਪ ਤੇ। ਛਿੰਦੂ ਮੈਂ ਕਹਿੰਦਾ ਫੋਟੋ ਨੂੰ ਦੁਬਾਰਾ ਰੰਗ ਹੋ ਗਿਆ ਨਾ?
ਨਹੀਂ, ਉਹੀ ਆ, ਉਹੀ ਆ।
ਹੈਂ, ਨਹੀਂ ਗਾੜਾ ਜਿਹਾ ਹੋ ਗਿਆ ਥੋੜਾ ਜਿਹਾ। ਅੰਕਲ ਕਿਹਾ ਯਾਰ ਤੂੰ ਇੱਧਰ ਨੂੰ ਟਰੈਕਟਰ ਨੂੰ ਦੇਖੀ ਜਾਂਦਾ ਇਹਨੂੰ।
ਨੀਲਾ ਘੋੜਾ ਜੀ, ਨੀਲਾ ਘੋੜਾ ਜੀ, ਨੀਲਾ ਘੋੜਾ।
ਨੀਲਾ ਘੋੜਾ ਕਿ ਛੱਤੀ ਦੀ ਕਿ ਛਪੰਜਾ ਵੀ
ਇਹ ਦੇਖਾਂ ਜੀ, ਪੰਜਾ ਵੀ ਹੋਊਗਾ ਜੀ।
ਪੰਜਾ ਹੋਣਾ, ਛਪੰਜਾ। ਪੰਜਾ ਪੰਜਾ ਤੀਹ।
ਛਪੰਜਾ ਤੀਹ ਆ।
ਜ਼ਿਆਦਾ ਬੜਾ ਹੈ। ਕਿੰਨੇ ਐਚ ਵੀ ਪੈਂਹਠ ਜੀ ਕਿ ਸੱਤਰ ਚ ਹੋਊਗਾ ਸਿੰਧੂ? ਇਹ
ਇਹ ਤਾਂ ਸੱਤਰ ਪਝੱਤਰ ਰੁਪਏ
ਪਝੱਤਰ ਦਾ ਹੋਊਗਾ ਨਾ ਜੀ।
ਦੂਆ ਜਿਹੜਾ ਪੰਜਾ ਵੀਹ ਆਉਂਦਾ, ਪੈਂਹਠ।
ਟਾਇਰ ਆਪਣੇ Johndeere ਨਾਲ ਦੇ ਪਏ ਵੇ ਨੇ ਗਿਆਰਾਂ ਤੋਂ ਚੌਵੀ ਦੇ।
ਮੂਹਰੇ ਵਾਲੇ ਹੂੰ ਪਿੱਛੇ ਵਾਲੇ ਬੜੇ ਮੈਂ ਕਹਿੰਦਾ।
ਪਿੱਛੇ ਵਾਲੇ ਪਿੱਛੇ ਵਾਲੇ ਬੜੇ
ਆਪਣੇ ਸੋਲਾਂ ਨੌ ਤੀਹ ਦੇ ਸੋਲਾਂ ਚਾਰ
ਸੋਲਾਂ ਚਾਰ ਤੀਹ ਆਪਣੇ।
ਸੋਲਾਂ ਚਾਰ ਤੀਹ।
ਦੇ ਲੱਖ ਕਹੇ ਜੇ ਟਾਇਰਾਂ ਵੇਟ ਅੰਕਲ ਡੇਢ ਕੁਆਂਟਲ ਇੱਕ ਸਾਈਡ। ਸਲਿੱਪ ਕਿੱਥੇ ਕੱਢਣ ਦੇ ਦੂਗੇ? ਹਾਂ ਸਿੰਧੂ,
ਪੰਪ ਦੇਖੋ ਤਾਂ ਕਿਹੜਾ ਇਹ, ਰੂਟਰੀ ਆ, ਕੀ ਕਹਿੰਦੇ ਇਹਨੂੰ?
ਰੋਟਰੀ ਪੰਪ, ਇਹ ਤਾਂ ਰੋਟਰੀ ਪੰਪ 'ਚ ਹੀ ਆਉਂਦਾ ਜਿਹੜਾ ਬੜਾ ਆਉਂਦਾ।
ਹਾਂ ਤੈਨੂੰ ਕਿਆ ਪਛਾਣ?
ਅੱਛਾ ਜੀ। ਬੱਲਾ ਬੱਲਾ, ਗਰਮੀ ਕਿੰਨੀ ਆ।
ਹਾਂ
ਹਾਂ, ਇਹਦੇ ਕਰਕੇ ਮੈਂ ਦੇਖਿਆ ਸੁੱਖੇ ਨਾਲ ਦੇ ਵੀ ਇਹੀ ਆ।
ਹਾਂ
ਉਹ ਵੀ ਰੋਟਰੀ।
ਆ ਪਛਾਣ ਹੈ ਸਿੰਧੂ।
ਹਾਂਜੀ।
ਨਾ ਰੂਪ ਹੀ
ਅੰਕਲ ਇੱਧਰਲੇ ਏਰੀਏ 'ਚ ਗਰਮੀ ਕਿ ਆਪਣੇ ਏਰੀਏ 'ਚ ਹੈ?
ਭਾਈ ਗਰਮੀ ਉਰੇ ਵੀ ਬਹੁਤ ਆ, ਮਾਰ ਲੈ ਗਰਮੀ ਬਹੁਤ ਆ।
ਮੈਂ ਕਹਿੰਦਾ ਮੀਂਹ ਵੇ ਤੇ ਜ਼ਿਆਦਾ ਹੋ ਜਾਂਦੀ ਉਹੀ ਕੰਮ ਹੈ।
ਮੀਂਹ ਪਏ ਤਾਂ ਜ਼ਿਆਦਾ ਵੀ ਉਹ ਮੀਂਹ ਨਹੀਂ ਸਿੰਧੂ ਪਿਆ ਹੈਗਾ ਵੀ ਜਿਹੜਾ ਸਾਰੇ ਹੀ punjab
ਸਵੇਰੇ ਮੀਂਹ
ਉਹ ਨਹੀਂ ਪਿਆ।
ਲੈਵਲ ਚ ਆ ਜਾਵੇ।
ਖੜਕੇ ਤੜਕੇ ਵਾਲਾ ਨਹੀਂ ਹੋਇਆ ਮੀਂਹ ਹਲੇ, ਕਡਾਉਨੇ ਆ
ਨਹੀਂ, ਉਹ ਨਹੀਂ ਜੀ ਹੈਗਾ। ਇਹਦਾ ਕੋਈ ਇੱਥੇ ਪੈ ਗਿਆ, ਕੋਈ ਉੱਥੇ ਪੈ ਗਿਆ, ਰੋਪੜ ਪੈ ਗਿਆ, ਜਲੰਧਰ ਪੈ ਗਿਆ।
ਚੁਪਕੇ ਜੇ ਪਏ ਆ।
ਹਾਂ,
ਅੰਕਲ ਅੰਦਰੇ ਜਾਣਾ ਪੈਣਾ ਏਸੀ 'ਚ।
ਅੰਦਰ ਆ ਜਾ ਯਾਰ, ਉਰੇ ਤਾਂ ਖੜ ਵੀ ਨਹੀਂ ਹੁੰਦਾ।
ਅੰਦਰ ਹੀ ਜਾਣਾ।
ਸਿੰਧੂ ਹਾਂ ਵੀ ਕਿਹੜੇ ਘੋੜੇ ਖੜੇ ਫਿਰ?
ਨੀਲੇ ਹਰੇ,
ਨੀਲੇ ਹਰੇ ਘੋੜੇ ਹੀ ਖੜੇ ਦਿਖਦੇ ਕਹਿੰਦੇ।
ਨੀਲੇ ਹੀ ਨੀਲੇ ਅੰਦਰ ਤਾਂ ਕਹਿੰਦਾ ਹਰਾ ਬਾਹਰ ਹੀ ਹੈ, ਹਰਾ ਬਾਹਰ ਹੈ, ਇੱਕੇ ਹੈ।
ਹਾਂ, ਹਰਾ ਵਾਰ ਹੈ, ਹਰੇ ਵਾਰ ਹੈ।
ਆਪਣੇ ਚਾਬੀ ਚੱਕ, ਤੈਨੂੰ ਫੜਾਵਾਂ ਮੈਂ।
ਚਾਬੀਆਂ ਵੀ ਪਈਆਂ ਬਾਈ। ਹਾਂ ਸਿੰਧੂ ਪਝੱਤਰ ਐਚ ਪੀ ਦਾ ਕਿੰਨੇ ਐਚ ਪੀ ਬਣਾਤਾ?
ਨਾ ਵੀ ਚਾਬੀ। ਹਾਂ, ਇੱਕ ਸੌ ਵੀਹ
ਨਹੀਂ ਉਹ ਐਚ ਉਹ ਕਿੰਨੇ ਹਲ ਖਿੱਚਦਾ?
ਤੇਈ ਤੇਈ ਹਲ ਦੇਖ ਕੇ ਆਉਣਾ,
ਤੇਈ ਹਲ ਦੇਖ ਕੇ ਆਉਣੇ। ਤੇਈ ਹਲ ਬਾਈ ਅਸੀਂ ਦੇਖ ਕੇ ਆਉਣੇ। ਸਿੰਧੂ ਦੇ ਮਨ ਦੀ ਰੀਝ ਆ, ਮੈਂ ਕਿਹਾ ਕੋਈ ਨਾ ਦਿਖਾ ਕੇ ਲਿਆਉਂਗਾ।
ਤੇਈ ਹਲ ਦੇਖ ਕੇ ਆਉਣਾ।
ਹੂੰ ਬਾਕੀ ਬਾਈ ਬਾਈ ਆ ਬੰਦਿਆਂ ਦਾ ਫੈਨ ਆ ਬਾਈ ਸਾਰਿਆਂ ਦਾ। ਲੋ ਜੀ ਯੋਧੇ ਆਪਣੇ ਸਿੱਧੂ ਬਾਈ।
ਤੇਈ ਹਲ ਕਿੰਨਾ ਵਜਨ ਹੋਊਗਾ?
ਤੇਈ ਹਲ ਪਤਾ ਨਹੀਂ ਕਿੰਨਾ ਹੋਊਗਾ, ਹੈ ਟਰੈਕਟਰ ਦੇਖੀ ਹੈ। ਇਹਨੂੰ ਮੈਂ ਕਹਿੰਦਾ ਸਾਰੇ ਹੀ ਬੜੇ ਹੀ ਹੈ। ਹਾਂ, ਫੋਰ ਵੀਲ ਹੈ ਸਾਰੇ, ਇੱਧਰ ਟੂ ਆ ਵਿੱਚ।
ਪਝੱਤਰ ਸੌ। ਸਾਰੇ ਆ ਵੀ ਫੋਰ ਵੀਲ।
ਹੂੰ ਹਾਂ ਅੰਕਲ ਕਿਆ ਪੁੱਛਦਾ
ਅੰਕਲ ਪੁੱਛਦਾ ਸਾਰੀ ਜਨਰਲ ਨੌਲੇਜ ਦੇ ਬਾਰੇ ਵੀ ਕਿਆ ਕਿਆ ਪਾਰਟ ਪੈਂਦਾ, ਕਿਆ ਨਹੀਂ ਪੈਂਦਾ।
ਟਰੈਕਟਰਾਂ ਬਾਰੇ ਜਨਰਲ ਨੌਲੇਜ?
ਹੂੰ, ਵੀ ਟਰਬੋ ਫੋਰ ਬੜੀ ਲਾ ਦਿੰਦੇ।
ਜੜ ਤੱਕ ਜਾਂਦਾ ਅੰਕਲ ਬਾਈ। ਟਰਬੋ ਪੁੱਛਦਾ ਕਿੰਨਾ ਨੰਬਰ ਲਾਉਣੀ ਹੋਣਾ। ਮੈਂ ਕਹਿੰਦਾ ਅੰਕਲ ਨੂੰ ਜੇ ਕਿਸੇ ਨੇ ਦੱਸਤਾ ਵੀ ਬੜੀ ਟਰਬੋ ਚਾਹੀਦੀ ਆ,
ਇਹਨੇ ਕਹਿ ਦੇਣਾ ਵੀ ਉਹ ਵੀ ਲਾਓ।
ਬੜੀ ਦਾ ਕਿਹੜਾ ਗਾਗਰ ਜਿੱਡੀ ਟਰਬੋ ਲੱਗ ਜੂ ਤੂੰ ਗਾਗਰ ਜਿੱਡੀ
ਹੈਂ, ਉਹਦਾ ਕੋਈ ਫਾਇਦਾ ਹੀ ਨਹੀਂ ਹੈਗਾ।
ਕਾਹਦੇ ਛੋਟੀ ਕੰਮ ਕਰਦੀ ਹੈ।
ਨਹੀਂ, ਉਹ ਤਾਂ ਹੁਣ ਇਹਨਾਂ ਨੂੰ ਪਤਾ ਵੀ ਕਿਆ ਕੰਮ ਕਰਦੇ, ਛੋਟੇ ਕਰਦੇ ਕਿ ਬੜੀ ਕਰਦੇ।
ਹੂੰ।